ਪਹਿਲੋਂ ਆਓ, ਪਹਿਲੋਂ ਟਾਈਮ ਪਾਣ ਗਏ ਇੱਕ ਦੂਜੇ, ਅੱਜ ਛੁੱਟੀ ਤੇ ਗਏ। ਅੱਗੇ ਜੰਗਲਾ ਲੱਗਾ, ਹਮ ਟਾਪेंगे ਨਹੀਂ ਸਰ। ਉਹ ਆ ਗਏ ਸਰ, ਸਾਈਡ ਤੇ ਸਰ, ਸਰ ਪਲੀਜ਼ ਸਾਈਡ ਤੇ।
ਡੀਐਸਪੀ ਸਾਹਿਬ ਪਿੱਛੇ sir please.
ਲਾ ਮਾਈਕ ਲਾ।
Sir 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 respected sir sir one minute please sir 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 please sir please sir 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 please sir sir please sir. High Commissioner fast.
ਦਮੀ ਟਕਸਾਲ ਅੱਜ ਸਮੁੱਚੀਆਂ ਸਿੱਖ ਨੌਜਵਾਨ ਜਥੇਬੰਦੀਆਂ ਤੇ ਹੋਰ ਸਿੱਖ ਸੰਗਤਾਂ ਸਰਦਾਰ harjit singh sajjan ਜੋ ਕੈਨੇਡਾ ਦੇ ਰੱਖਿਆ ਮੰਤਰੀ ਨੇ, ਉਹਨਾਂ ਦੇ ਸਵਾਗਤ ਵਾਸਤੇ ਅਸੀਂ ਇੱਥੇ ਪਹੁੰਚੇ ਹਾਂ ਤੇ ਚੜ੍ਹਦੀ ਕਲਾ ਦੇ ਨਾਲ ਜੈਕਾਰਿਆਂ ਦੀ ਗੂੰਜ ਦੇ ਵਿੱਚ ਅਸੀਂ ਉਹਨਾਂ ਨੂੰ ਪੰਜਾਬ ਦੀ ਧਰਤੀ ਤੇ, ਅੰਮ੍ਰਿਤਸਰ ਦੀ ਧਰਤੀ ਤੇ ਜੀਓ ਆਇਆਂ ਆਖਦੇ ਹਾਂ, ਜਿਨ੍ਹਾਂ ਨੇ ਸਾਬਤ ਸੂਰਤ ਤੇ ਅੰਮ੍ਰਿਤਧਾਰੀ ਰਹਿ ਕੇ ਕੌਮ ਦਾ ਮਾਣ ਵਿਦੇਸ਼ਾਂ ਦੇ ਵਿੱਚ ਉੱਚਾ ਕੀਤਾ ਆ ਤੇ ਸਿੱਖ ਕੌਮ ਦੇ ਹੱਕਾਂ ਦੀ ਗੱਲ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਮਿਲ ਨਹੀਂ ਸਕੇ।
ਨਹੀਂ, ਅ- ਅੱਜ ਅਸੀਂ ਉਹਨਾਂ ਨੂੰ ਅ, ਅਸਲ ਵਿੱਚ ਮਿਲਣ ਹੀ ਆਏ ਸੀ ਸਾਰੇ ਨੌਜਵਾਨ ਜਾਂ ਹੋਰ ਸਿੱਖ ਸੰਗਤਾਂ, ਪਰ ਪੁਲਿਸ ਪ੍ਰਸ਼ਾਸਨ ਨੇ ਇਹ ਸਾਡੇ ਨਾਲ ਧੱਕਾ ਕੀਤਾ ਆ, ਜਿਹੜਾ ਕਿ ਜਿੱਥੇ ਅਸੀਂ ਪ੍ਰੋਟੈਸਟ ਕਰਦੇ ਪਏ ਸੀ ਉੱਥੇ ਅਗਲੇ ਪਾਸੇ ਗੱਡੀਆਂ ਲਗਾ ਦਿੱਤੀਆਂ ਗਈਆਂ ਤੇ ਹੋਰ ਰੱਸੀਆਂ ਬੰਨ੍ਹ ਕੇ ਸਾਨੂੰ harjit singh sajjan ਨੂੰ ਸਰੋਪਾ ਨਹੀਂ ਪਾਉਣ ਦਿੱਤਾ ਗਿਆ। ਨਾ ਅਸੀਂ ਉਹਨਾਂ ਨੂੰ ਮਿਲ ਸਕੇ, ਨਾ ਫਤਿਹ ਦੀ ਸਾਂਝ ਕਰ ਸਕੇ, ਨਾ ਕੋਈ ਹਾਰ ਪਾ ਸਕੇ। ਇਹ ਪੁਲਿਸ ਪ੍ਰਸ਼ਾਸਨ ਦੀ ਬਹੁਤ ਘਟੀਆ ਕਾਰਵਾਈ ਆ। ਅਸੀਂ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਵੱਲੋਂ ਇਸ ਚੀਜ਼ ਦੀ ਨਿਖੇਧੀ ਕਰਦੇ ਹਾਂ।